ਕੀ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੇਰਾ ਨਾਮ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਤਰਨਤਾਰਨ। ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ IAS Tarn Taran ਜੀ ਵੱਲੋਂ ਸਖਤ ਹਦਾਇਤਾਂ ਹੈਗੀਆਂ ਕਿ ਜਿਹੜੇ ਈ ਰਿਕਸ਼ਾ ਚੱਲ ਰਹੇ ਹਨ, ਜਿਹੜੇ ਸਕੂਲੀ ਬੱਚਿਆਂ ਨੂੰ ਲੈ ਕੇ ਈ ਰਿਕਸ਼ਾ ਚੱਲ ਰਹੇ ਹਨ, ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਹੈ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਇਹ ਈ ਰਿਕਸ਼ਾ ਬਿਲਕੁਲ ਹੀ ਅਲਾਉ ਨਹੀਂ ਹੈਗੇ ਆ। ਉਸ ਤੋਂ ਇਲਾਵਾ ਜਿਹੜੀ ਸਕੂਲ ਬੱਸਾਂ ਜਾ ਰਹੀਆਂ ਹੈਗੀਆਂ, ਸਕੂਲ ਬੱਸਾਂ ਦੇ ਅੰਦਰ ਕਮੀਆਂ ਪਾਈਆਂ ਗਈਆਂ, ਓਵਰਲੋਡ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹਾਂ। ਅੱਜ ਦੇ ਜਿਹੜੇ ਈ ਰਿਕਸ਼ਾ ਹੈਗੇ ਆ, ਉਹਨਾਂ ਨੂੰ ਬਿਲਕੁਲ ਅਸੀਂ ਇੰਪਾਊਂਡ ਕਰ ਦਿੱਤਾ ਹੈਗਾ। ਘੱਟੋ ਘੱਟ 20 ਤੋਂ 25 ਈ ਰਿਕਸ਼ਾ ਹੈਗੇ ਆ ਜਿਨ੍ਹਾਂ ਨੂੰ ਅਸੀਂ ਇੰਪਾਊਂਡ ਕਰ ਦਿੱਤਾ ਗਿਆ ਹੈ। ਤੇ ਜਿਹੜੇ ਸਕੂਲ ਬੱਸਾਂ ਦੇ ਅੰਦਰ ਓਵਰਲੋਡਡ ਬੱਚੇ ਹੈਗੇ ਆ, ਮਤਲਬ 5 ਦੀ ਛਮੰਤਾ ਹੈਗੀ ਹੈ ਤੇ ਉਹਨੇ 36 ਬੱਚੇ ਪਾ ਰੱਖਿਆ ਸੀ, ਉਹਨੇ ਓਵਰਲੋਡ ਪਾਇਆ ਹੈਗਾ ਤੇ ਨੈਕਸਟ ਟਾਈਮ ਅਸੀਂ ਉਸ ਗੱਡੀ ਨੂੰ ਇੰਪਾਊਂਡ ਕਰ ਦੇਣਾ ਹੈ। ਜਿਹੜੀ ਗੱਡੀਆਂ ਬਿਲਕੁਲ ਕੰਡਮ ਹੋ ਗਈਆਂ, ਫਿਰ ਵੀ ਬੱਚੇ ਲੈ ਕੇ ਜਾ ਰਹੀ ਹੈ, ਅਸੀਂ ਉਹਨਾਂ ਦਾ ਇੰਪਾਊਂਡ ਕੀਤਾ ਹੈ। ਪਲੱਸ ਅੱਜ ਜਿੰਨੀ ਗੱਡੀਆਂ ਨੂੰ ਅਸੀਂ ਰੋਕਿਆ, ਚਲਾਨ ਪਾਇਆ ਹੈ, ਉਹਨਾਂ ਦੇ ਸਕੂਲ ਪ੍ਰਿੰਸੀਪਲਾਂ ਨੂੰ ਸਾਡੇ ਵੱਲੋਂ ਅੱਜ ਤੋਂ ਕੋਈ ਨੋਟਿਸ ਜਾਰੀ ਹੋਵੇਗਾ, ਜਿਹਦੇ ਅੰਦਰ ਕਾਰਨ ਦੱਸੋ ਨੋਟਿਸ ਦੱਸਿਆ ਜਾਊਗਾ ਵੀ ਕਿਸ ਕਾਰਨ ਇਹ ਬੱਚੇ ਇੱਥੇ ਆ ਰਹੇ ਆ। ਜੇ ਸਕੂਲਾਂ ਦੇ ਪ੍ਰਿੰਸੀਪਲ ਇਹ ਸਮਝਦੇ ਹਨ ਵੀ ਪ੍ਰਾਈਵੇਟ ਗੱਡੀਆਂ ਦੇ ਅੰਦਰ ਬੱਚਿਆਂ ਦੇ ਉੱਤੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤਾਂ ਉਹਨਾਂ ਨੂੰ ਇਹ ਸਖਤ ਹਦਾਇਤ ਕਰ ਦਿੰਦਾ ਹੈਗਾ, ਜਿਹੜਾ ਤੁਸੀਂ ਸਕੂਲ ਦੇ ਅੰਦਰ ਇੱਕ ਐਫੀਡੇਵਿਟ ਲਿਖਵਾ ਕੇ ਰੱਖਿਆ ਹੈ ਮਾਂ ਪਿਓ ਤੋਂ ਵੀ ਅਸੀਂ ਸਰਕਾਰੀ ਗੱਡੀ ਦੇ, ਸੌਰੀ, ਪ੍ਰਾਈਵੇਟ ਗੱਡੀ 'ਚ ਆਪਣਾ ਬੱਚਾ ਭੇਜ ਰਹੇ ਹਾਂ, ਤੇ ਉਹਦੇ 'ਚ ਸਾਡੀ ਖੁਦ ਦੀ ਜ਼ਿੰਮੇਵਾਰੀ ਹੈ, ਸਕੂਲ ਪ੍ਰਿੰਸੀਪਲ ਦੀ ਜਾਂ ਕਿਸੇ ਮੈਨੇਜਮੈਂਟ ਦੀ ਕੋਈ ਜ਼ਿੰਮੇਵਾਰੀ ਨਹੀਂ। ਸੁਪਰੀਮ ਕੋਰਟ ਦੀ ਸਪਸ਼ਟ ਹਦਾਇਤ ਹੈਗੀ ਹੈ, ਜਿਹੜਾ ਬੱਚਾ ਸਕੂਲ ਡਰੈਸ ਦੇ ਅੰਦਰ ਪਾ ਕੇ ਉਸ ਗੱਡੀ ਦੇ ਅੰਦਰ ਬਹਿ ਕੇ ਉੱਥੇ ਸਕੂਲ ਦੇ ਅੰਦਰ ਆ ਰਿਹਾ ਹੈ, ਉਹ ਸਕੂਲ ਨੂੰ ਇੱਕ ਕਮਾਈ ਦੇ ਰਿਹਾ ਹੈਗਾ, ਕਮਾਈ ਦਾ ਜਰੀਆ ਉਹ ਬੱਚਾ ਹੈਗਾ। ਤੇ ਉਹ ਪ੍ਰਾਈਵੇਟ ਦੇ ਅੰਦਰ, ਕਿਉਂਕਿ ਸਾਰੀ ਗੱਡੀਆਂ ਤਾਂ ਖਰੀਦ ਨਹੀਂ ਸਕਦੇ, ਫਿਰ ਉਹ ਪ੍ਰਾਈਵੇਟ ਬੱਚੇ ਇਹ ਹਾਇਰ ਇਹਨਾਂ ਦੀ ਖੁਦ ਦੀ ਕੀਤੀ ਵੀ ਹੁੰਦੀ ਹੈ। ਨਹੀਂ ਤਾਂ ਸਕੂਲ ਪ੍ਰਿੰਸੀਪਲ ਨੂੰ ਖੁਦ ਇਹਨਾਂ ਗੱਡੀਆਂ ਨੂੰ ਬੰਦ ਕਰਨਾ ਚਾਹੀਦਾ ਪ੍ਰਾਈਵੇਟ ਨੂੰ। ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਹੈ ਕਿ ਵੀ ਆਪਦੇ ਬੱਚੇ ਦੀ ਜ਼ਿੰਦਗੀ ਨੂੰ ਸਮਝਦੇ ਹੋਏ ਖੁਦ ਪਹੁੰਚਣ, ਜਾਂ ਤਾਂ ਆਪ ਛੱਡ ਕੇ ਆਉਣ ਜਾਂ ਕੋਈ ਉਹਨਾਂ ਦੀ ਵੱਡੀ ਗੱਡੀਆਂ ਦੇ ਅੰਦਰ ਭੇਜਣ ਬੱਚੇ। ਠੀਕ ਹੈ, ਮੰਨਦਾ ਮੈਂ ਅੱਜ ਦੀ ਡੇਟ ਦੇ ਅੰਦਰ ਜਿਹੜੇ ਅੱਜ ਮੈਂ ਬੱਚੇ ਰੋਕੇ, ਉਹਨਾਂ ਸਕੂਲ ਟਾਈਮ ਨੂੰ ਥੋੜ੍ਹਾ ਜਿਹਾ ਡਿਲੇ ਹੋਇਆ, ਪਰ ਉਹਦੇ ਵਿੱਚ ਵੀ ਮੇਰੀ ਕੋਈ ਗਲਤੀ ਨਹੀਂ ਹੈ, ਇਹ ਮਾਂ ਪਿਓ ਦੀ ਮੈਂ ਗਲਤੀ ਮੰਨਾਂਗਾ ਇੱਥੇ। ਉਹ ਕਿਉਂ ਬੱਚੇ ਅਲਾਊ ਨਹੀਂ ਹੋਏ, ਕਿਉਂ ਟਾਈਮ ਉਹਨਾਂ ਦਾ ਵੇਸਟ ਹੋਇਆ? ਜੇ ਅਗਰ ਉਹ ਬੱਚੇ ਮਾਂ ਪਿਓ ਸਹੀ ਢੰਗ ਨਾਲ ਸਹੀ ਬੱਸ ਦੇ ਅੰਦਰ ਭੇਜਦੇ ਹੁੰਦੇ ਤਾਂ ਮੈਂ ਉਹਨਾਂ ਤੋਂ ਮਾਫੀ ਵੀ ਮੰਗਾਂਗਾ ਵੀ ਇਹਨਾਂ ਬੱਚਿਆਂ ਤੋਂ ਵੀ ਉਹਨਾਂ ਸਕੂਲ ਟਾਈਮ, ਪਰ ਇਹ ਇਹਨਾਂ ਦੀ ਜ਼ਿੰਦਗੀ ਵਾਸਤੇ ਬਹੁਤ ਵੱਡਾ ਹੈਗਾ।
ਅੱਜ ਕਿੰਨੀਆਂ ਗੱਡੀਆਂ ਦੇ ਚਲਾਨ ਕੱਟੇ ਸਰ? ਕਿੰਨੀਆਂ
ਘੱਟੋ ਘੱਟ ਇੰਪਾਊਂਡ 'ਚ 20 ਬੱਸਾਂ ਹੈਗੀਆਂ ਤੇ ਘੱਟੋ ਘੱਟ ਜਿਹੜੇ ਸਾਡੇ ਟ੍ਰੈਫਿਕ ਇੰਚਾਰਜ ਸ਼੍ਰੀ ਵਿਕਰਮਜੀਤ ਸਿੰਘ ਜੀ ਹੈਗੇ ਆ, ਉਹਨਾਂ ਨੇ 36 ਕੁ ਚਲਾਨ ਕੱਟੇ ਹੈਗੇ।
ਵੀਰ ਜੀ, ਅੱਜ ਆਪਣੇ ਚਲਾਨ ਕੱਟੇ ਆ ਜਿਹੜੀਆਂ ਬੱਸਾਂ, ਸਕੂਲ ਬੱਸਾਂ ਦੇ, ਕੀ ਕਹਿਣਾ ਚਾਹੁੰਦੇ?
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਸਾਡੇ ਸੀਨੀਅਰ ਅਫਸਰ ਸਾਹਿਬਾਨ, ਡੀਸੀ ਸਾਹਿਬ, ਐਸਐਸਪੀ ਸਾਹਿਬ ਬਹਾਦਰ ਸ਼੍ਰੀ ਗੌਰਵ ਸੂਰਾ ਜੀ, ਮੈਡਮ ਸਾਡੇ ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀ ਸੁਰਿੰਦਰ ਕੌਰ ਜੀ, ਇਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਪੈਸ਼ਲੀ ਨਾਕਾ ਜਿਹੜੇ ਸੇਫ ਸਕੂਲ ਪੁਲਿਸ ਵਾਹਨ ਤਹਿਤ ਡੀਸੀ ਦਫ਼ਤਰ ਤੋਂ ਸਾਡਾ ਟੀਮ ਪਹੁੰਚੀ ਹੈ ਬੋਹੜੀ ਚੌਂਕ, ਨਾਲ ਮਿਲ ਕੇ ਜਿਹੜਾ ਅੱਜ ਜਿਹੜਾ ਨਾਕਾ ਲਾ ਕੇ ਚੈਕਿੰਗ ਕੀਤੀ ਜਾ ਰਹੀ ਹੈ।
ਕਿੰਨੇ ਚਲਾਨ ਕੱਟੇ ਆ?
36 ਚਲਾਨ ਕੱਟੇ ਆ, 20 ਗੱਡੀਆਂ ਪਾਉਂਦੇ।
ਗੱਡੀਆਂ ਬੌਂਡ ਵੀ ਕੀਤੀਆਂ?
ਗੱਡੀਆਂ ਬੌਂਡ ਕੀਤੀਆਂ ਜੀ।
ਕਿੰਨੀਆਂ ਗੱਡੀਆਂ ਬੌਂਡ?
ਕਿੰਨੀਆਂ ਗੱਡੀਆਂ ਬੌਂਡ? 20 ਗੱਡੀਆਂ ਜੀ।
ਇਹਨਾਂ ਨੂੰ ਕੀ ਹਦਾਇਤ ਦੇਣੀ ਚਾਹੁੰਦੇ ਜੀ, ਜਿਹੜੇ ਆ ਸਕੂਲ ਵੈਨ ਵਾਲੇ ਹਜੇ ਵੀ ਜਿਹੜੇ ਆ ਓਵਰਲੋਡ ਬੱਚੇ ਇਸ ਤਰ੍ਹਾਂ ਵੱਧ ਚੱਲ ਲੈਂਦੇ ਆ?
ਅਸੀਂ ਵੱਖ-ਵੱਖ ਸਕੂਲਾਂ 'ਚ ਜਾ ਕੇ ਸੈਮੀਨਾਰ ਲਾ ਕੇ ਪਹਿਲਾਂ ਹੀ ਜਾਗਰੂਕ ਕਰ ਚੁੱਕੇ ਹਾਂ, ਸਕੂਲ ਦੀ ਮੈਨੇਜਮੈਂਟ ਦੇ ਨਾਲ ਮੀਟਿੰਗਾਂ ਕਰ ਚੁੱਕੇ ਹਾਂ, ਸਕੂਲਾਂ ਦੇ ਅੱਗੇ ਬੈਨਰ ਲਾ ਕੇ ਜਿਹੜਾ ਸਾਰਾ ਦੱਸ ਚੁੱਕੇ ਹਾਂ ਵੀ ਇੱਕ ਤੇ 18 ਸਾਲ ਤੋਂ ਘੱਟ ਜਿਹੜੇ ਆ ਬੱਚੇ ਉਹ ਆਪਣੇ ਵਹੀਕਲ ਲੈ ਕੇ ਨਾ ਆਉਣ। ਦੂਸਰਾ ਜਿਹੜੇ ਆ ਸਕੂਲ ਦੀ ਗੱਡੀਆਂ ਜਿਹੜੀਆਂ ਉਹਨਾਂ ਦੇ ਉੱਤੇ ਕਪੈਸਿਟੀ ਤੋਂ ਵੱਧ ਬੱਚੇ ਨਾ ਜਿਹੜੇ ਆ ਉਹ ਬਹਾਏ ਜਾਣ ਤੇ ਜਿਹੜੀਆਂ ਸੇਫ ਸਕੂਲ ਗੱਡੀਆਂ ਪਾਲਿਸੀ ਤਹਿਤ ਜਿਹੜੀਆਂ ਕੰਡੀਸ਼ਨਾਂ ਉਹ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਆਪ ਤੁਸੀਂ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਿਹੜੇ ਬੱਚਿਆਂ ਦੇ ਜ਼ਿਆਦਾ ਚਾਰਜ ਲੈ ਜਾਂਦੇ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ, ਕੀ ਫੈਸਿਲਿਟੀ ਹੋਣੀ ਚਾਹੀਦੀ ਜਿਹੜੇ ਬੱਚੇ ਸੇਫ ਰਹਿਣ ਔਰ ਪੈਸੇ ਵੀ ਘੱਟ ਲੈਣ, ਕੀ ਮੰਗ ਕਰਦੇ
ਕਹਿਣਾ ਚਾਹੁੰਦੀ ਹਾਂ ਸਰ ਕਿ ਮਤਲਬ ਜਿਵੇਂ ਵੈਨ ਦੇ ਵਿੱਚ ਬੱਚੇ ਜਾਂਦੇ ਆ ਤੇ ਕਈ ਵਾਰੀ ਸੀਟ ਵੀ ਨਹੀਂ ਮਿਲਦੀ, ਬਹੁਤ ਜ਼ਿਆਦਾ ਬੱਚੇ ਹੁੰਦੇ ਆ ਤੇ ਅਸੀਂ ਇਸੇ ਲਈ ਮਤਲਬ ਹਟਾਏ ਵੈਨਸ ਵਗੈਰਾ ਸਕੂਲ ਤੋਂ। ਇੱਕ ਚਾਰਜਿਸ ਬਹੁਤ ਜ਼ਿਆਦਾ ਵਾ ਤੇ ਬੱਚੇ ਐ ਲੱਦੇ ਹੁੰਦੇ ਆ ਕਿ ਜਿਵੇਂ ਪਤਾ ਨਹੀਂ ਕੀ ਆ, ਜੇਲਾਂ ਹੁੰਦੀਆਂ ਵਾ। ਸਰਕਾਰ ਤੋਂ ਇਹੀ ਮੰਗ ਕਰੀਦੀ ਆ ਕਿ ਤੁਸੀਂ ਮਤਲਬ ਥੋੜਾ ਸਟ੍ਰਿਕਟ ਕਰਨੇ ਚਾਹੀਦੇ ਆ ਇਹਨਾਂ ਰੂਲਸ ਨੂੰ। ਬਾਕੀ ਬੁੱਕਸ ਵਗੈਰਾ ਵੀ ਬਹੁਤ ਮਹਿੰਗੀਆਂ ਵਾ ਤੇ ਹਰ ਸਾਲ ਐਡਮਿਸ਼ਨਾਂ ਮਹਿੰਗੀਆਂ ਵਾ, 9-9 ਹਜ਼ਾਰ, 85-8500 ਰੁਪਏ ਐਡਮਿਸ਼ਨਾਂ ਲੈਂਦੇ ਆ ਤੇ ਸਾਡੇ ਵਰਗੇ ਨਹੀਂ ਕੰਫਰਟ ਕਰ ਸਕਦੇ ਹਨਾ ਸਕੂਲ ਦੀਆਂ ਫੀਸਾਂ। ਤੇ ਇਸ ਲਈ ਮਤਲਬ ਮੈਂ ਕਹਿਣਾ ਚਾਹੁੰਦੀ ਹਾਂ ਕਿ ਥੋੜੇ ਚੇਂਜ ਕੀਤੇ ਜਾਣ ਐਜੂਕੇਸ਼ਨ ਲੈਵਲ ਤੇ ਵੀ ਤੇ ਇਹਨਾਂ ਟਰਾਂਸਪੋਰਟ ਲੈਵਲ ਤੇ ਵੀ ਥੋੜੀ ਸਖਤਾਈ ਕੀਤੀ ਜਾਵੇ, ਕਿਉਂਕਿ ਅੱਜ ਕੱਲ੍ਹ ਨਿੱਕੇ ਨਿੱਕੇ ਬੱਚੇ ਸਕੂਟਰੀਆਂ ਚਲਾਉਂਦੇ ਆ, ਸਾਡੇ ਬੱਚੇ ਵੀ ਜਿੱਦ ਕਰਦੇ ਆ ਕਿ ਇਹਨਾਂ ਨੂੰ ਦਿਓ, ਉੱਥੇ ਤੇ ਇੰਨਾ ਕੁ ਹੁੰਦਾ ਨਹੀਂ ਕੁਛ। ਤੇ ਸਕੂਲ ਦੀ ਬੱਚਿਆਂ ਨੂੰ ਵੈਨਾਂ ਲੋਕ ਬੈਠੇ, ਬੱਚੇ ਨਿੱਕੇ ਨਿੱਕੇ ਬੱਚੇ ਸਕੂਟਰੀਆਂ ਚਲਾਉਂਦੇ ਆ। ਕੱਲ੍ਹ ਅਸੀਂ ਜਾਂਦੇ ਹਾਂ ਤੇ ਨਿੱਕਾ ਜਿਹਾ ਇੱਕ ਬੱਚਾ ਸਕੂਟਰੀ ਤੇ ਉਹ ਜਾਂਦੇ ਸੀ। ਬੱਚਿਆਂ ਕੋਲ ਤੇ ਤੁਹਾਡੇ ਕੋਲ ਸੰਭਾਲਿਆ ਨਹੀਂ ਜਾਂਦਾ। ਤੁਸੀਂ ਇਹ ਗੱਲਾਂ ਕਰਨ ਦੇ, ਸਾਡੇ ਬੱਚੇ ਵੀ ਚਲਾ ਸਕਦੇ ਆ, ਅਸੀਂ ਉਹਨਾਂ ਨੂੰ ਨਹੀਂ ਕਿਹਾ ਸੀ ਕਿ 18 ਸਾਲ ਤੋਂ ਬਾਅਦ ਚਲਾਉਣਾ, ਠੀਕ ਹੈ ਨਾ? ਇਹ 'ਚ ਮਾਂ ਪਿਓ ਦੀ ਇਕੱਲਿਆਂ ਦੀ ਗਲਤੀ ਨਹੀਂ ਹੈਗੀ, ਪੁਲਿਸ ਵਾਲਿਆਂ ਦੀ ਗਲਤੀ ਹੈ। ਜੇ ਵੈਨ ਰੋਕ ਸਕਦੇ ਆ ਤੇ ਉਹਨਾਂ ਬੱਚਿਆਂ ਨੂੰ ਵੀ ਰੋਕ ਸਕਦੇ ਆ। ਤਿੰਨ ਤਿੰਨ ਮਹੀਨਾ ਐ ਨਹੀਂ ਪਤਾ ਹੁੰਦਾ ਸਕੂਲ ਦੇ ਲਾਗੇ ਬੱਚੇ ਦੇਖਦੇ ਤਿੰਨ ਤਿੰਨ ਮੁੰਡੇ ਚੜੇ ਹੁੰਦੇ ਆ, ਕੀ ਕੁਛ ਨਹੀਂ ਹੁੰਦਾ, ਵਾਲੀਆਂ ਲੱਥਣ ਦੀਆਂ ਜਨਾਨੀ ਦੀਆਂ, ਕੁੱਟ ਕੇ ਮਾਰ ਕੇ ਸੁੱਟ ਕੇ ਗਾਂਹ ਜਾਂਦੇ ਆ। ਥੋੜੇ ਦਿਨ ਹੋ ਗਏ ਮੇਰੀ ਮੰਮੀ ਦੀ ਵਾਲੀ ਵੀ ਲੱਥੀ ਆ, ਪਰ ਪੁਲਿਸ ਨੂੰ, ਅਨੁਸ਼ਾਸਨ ਨੂੰ ਬਹੁਤ ਵੇਖਦਾ ਨਹੀਂ ਕੁਛ। ਹਰ ਵਾਰੀ ਐਜੂਕੇਸ਼ਨ ਜੀ, ਕਰੋਨਾ ਟਾਈਮ ਹੀ ਐਜੂਕੇਸ਼ਨ ਖਰਾਬ ਕੀਤੀ ਇਹਨਾਂ ਨੇ ਬੱਚਿਆਂ ਦੀ, ਹੁਣ ਆ ਤੇ ਇਹ ਐਜੂਕੇਸ਼ਨ ਖਰਾਬ ਕਰਨ ਦੇ ਆ। ਇਸ ਤਰ੍ਹਾਂ ਇਹ ਹਰ ਇੱਕ ਇਹਨਾਂ ਦੇ ਗੁੱਸਾ ਜਿਹੜਾ ਵਾ ਸਕੂਲਾਂ ਦਾ ਹੀ ਜਾਂਦਾ। ਇਹ ਇੱਥੇ ਇੰਡੀਆ 'ਚ ਕੋਈ ਫਿਊਚਰ ਨਹੀਂ ਹੈਗਾ, ਤਾਂ ਹੀ ਲੋਕੀ ਬਾਹਰ ਭੱਜੇ ਜਾਂਦੇ ਆ। ਨਾ ਇੱਥੇ ਜੌਬ ਮਿਲਦੀ ਆ, ਨਾ ਕੋਈ ਕੁਛ ਆ, ਬੱਚੇ ਨਸ਼ੇ ਕਰ ਕਰਕੇ ਤੇ ਜਾਂਦੇ ਆ ਇੱਥੋਂ। ਸਿੱਧੀ ਗੱਲ ਆ, ਕੋਈ ਘਰ ਨਹੀਂ ਸਹੀ ਹੈਗਾ। Thank you so much.